ਕਲਾਥ ਮਰਚੈਂਟ ਐਸੋਸੀਏਸ਼ਨ ਫਗਵਾੜਾ ਦੇ ਪ੍ਰਧਾਨ ਅਸ਼ੋਕ ਕੁਲਥਮ ਦੀ ਅਗਵਾਈ ਹੇਠ ਕਲਾਥ ਮਰਚੈਂਟ ਐਸੋਸੀਏਸ਼ਨ ਦਾ ਇੱਕ ਵਫਦ ਫਗਵਾੜਾ ਦੇ ਨਵ ਨਿਯੁਕਤ ਐਸਪੀ ਰੁਪਿੰਦਰ ਕੌਰ ਭੱਟੀ ਨੂੰ ਮਿਲਿਆ ਅਤੇ ਬਾਜ਼ਾਰਾਂ ਵਿੱਚ ਆ ਰਹੀਆਂ ਸਮੱਸਿਆਵਾਂ ਸੰਬੰਧੀ ਜਾਣੂ ਕਰਵਾਇਆ। ਇਸ ਮੌਕੇ ਮੈਡਮ ਰੁਪਿੰਦਰ ਕੌਰ ਭੱਟੀ ਨੇ ਵਫਦ ਨੂੰ ਭਰੋਸਾ ਦਿਵਾਇਆ ਕਿ ਉਹਨਾਂ ਨੂੰ ਜੋ ਵੀ ਬਾਜ਼ਾਰਾਂ ਵਿੱਚ ਸਮੱਸਿਆਵਾਂ ਆ ਰਹੀਆਂ ਹਨ, ਉਹਨਾਂ ਦਾ ਪਹਿਲ ਦੇ ਆਧਾਰ ਤੇ ਹੱਲ ਕਰਵਾਇਆ ਜਾਵੇਗਾ ਅਤੇ ਕੱਲ੍ਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ਼ੋਭਾ ਯਾਤਰਾ ਸੰਬੰਧੀ ਵੀ ਵਿਚਾਰਾਂ ਕੀਤੀਆਂ ਗਈਆਂ। ਦੇਖੋ ਕੀ ਕਿਹਾ ਐਸਪੀ ਮੈਡਮ ਰੁਪਿੰਦਰ ਕੌਰ ਭੱਟੀ ਨੇ। ਜੇਕਰ ਤੁਸੀਂ ਹਲੇ ਤੱਕ ਚੈਨਲ starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟਸ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਸਭ ਤੋਂ ਪਹਿਲਾਂ ਪਹੁੰਚਦੀਆਂ ਰਹਿਣ।
ਜੋ ਸਾਨੂੰ ਅਵੇਲੇਬਲ ਹੋ ਪਾਏ, ਉਹਨਾਂ ਨੂੰ ਅਸੀਂ ਅੱਜ ਆਪਣੇ ਆਫਿਸ ਮੀਟਿੰਗ ਹੋਲਡ ਕੀਤੀ ਹੈ ਜੁਆਇੰਟ ਕਮਿਸ਼ਨਰ ਸਾਹਿਬ ਜੀ ਦੇ ਨਾਲ। ਤੇ ਅਸੀਂ ਸਾਰਿਆਂ ਨੂੰ ਰਿਕੁਐਸਟ ਇਹ ਕਰ ਰਹੇ ਹਾਂ ਕਿ ਮਾਰਕੀਟ ਦੇ ਵਿੱਚ ਜਿਵੇਂ ਇਨਕਰੋਚਮੈਂਟ ਬਹੁਤ ਜ਼ਿਆਦਾ ਹੋਈ ਹੋਈ ਹੈ, ਉਹਨੂੰ ਇਹਨਾਂ ਦੀ ਕੋਆਪਰੇਸ਼ਨ ਦੇ ਨਾਲ ਹੀ ਅਸੀਂ ਇਨਕਰੋਚਮੈਂਟ ਘਟਾਉਣ ਦਾ ਇੱਕ ਡਰਾਈਵ ਚਲਾ ਰਹੇ ਹੈਗੇ ਹਾਂ, ਔਰ ਸੋ that ਜਿਹੜੀ ਫਗਵਾੜਾ ਸਿਟੀ ਦੀ ਜਿਹੜੀ ਟ੍ਰੈਫਿਕ ਕੰਜੈਸ਼ਨ ਦੀ ਪ੍ਰੋਬਲਮ ਹੈ, ਉਹਨੂੰ ਥੋੜਾ ਇਹਨਾਂ ਅਸੀਂ ਰਿਲੀਫ ਦੇ ਪਾਈਏ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਥੋੜੀ ਡਰਾਈਵ ਨੂੰ ਤੇਜ਼ ਕਰਾਂਗੇ। ਜਿਹੜੇ ਤਾਂ ਸਾਡੇ ਦੁਕਾਨਦਾਰ ਸਾਡੇ ਨਾਲ ਕੋਆਪਰੇਟ ਕਰ ਰਹੇ ਨੇ, ਬਹੁਤ ਅੱਛੀ ਗੱਲ ਹੈ, ਬਟ ਆਉਣ ਵਾਲੇ ਦਿਨਾਂ 'ਚ ਅਸੀਂ ਫਿਰ ਇਹਨਾਂ ਨੂੰ ਨੋਟਿਸਸ ਤੇ ਚਲਾਨ ਵਗੈਰਾ ਹੈ, ਜੁਆਇੰਟ ਕਮਿਸ਼ਨਰ ਸਾਹਿਬ ਦੀ ਟੀਮ ਵੱਲੋਂ ਵੀ ਹੈ, ਸਾਡੀ ਟੀਮ ਵੱਲੋਂ ਵੀ ਹੈ, ਅਸੀਂ ਡਰਾਈਵ ਨੂੰ ਥੋੜਾ ਤੇਜ਼ ਕਰਾਂਗੇ। ਤੋ ਸਾਰਿਆਂ ਨੂੰ ਰਿਕੁਐਸਟ ਹੈ ਕਿ ਸਾਡੇ ਨਾਲ ਪਲੀਜ਼ ਕੋਆਪਰੇਟ ਕਰੋ। ਟ੍ਰੈਫਿਕ ਸਭ ਦਾ ਸਾਂਝਾ ਇੱਕ ਇਸ਼ੂ ਹੈਗਾ ਸਿਟੀ ਦਾ, ਤੇ ਇਹਨੂੰ ਅਸੀਂ ਥੋੜਾ ਇੰਪਰੂਵ ਕਰਨ ਦੀ ਕੋਸ਼ਿਸ਼ ਕਰਾਂਗੇ।
ਮੈਮ, ਕੱਲ ਸ਼ੋਭਾ ਯਾਤਰਾ ਹੈ ਜਿਹਦੇ ਵਿੱਚ ਫਗਵਾੜੇ 'ਚ ਲਗਭਗ 20,000 ਤੋਂ ਉੱਪਰ ਸੰਗਤ ਆਉਂਦੀ ਹੈ, ਤੇ ਜਿਹੜੇ ਹੁਣ ਬਾਜ਼ਾਰਾਂ ਵਿੱਚ ਦੁਕਾਨਾਂ ਦੇ ਬਾਹਰ ਸਮਾਨ ਰੱਖਿਆ ਹੋਇਆ, ਉਹਨਾਂ ਨੂੰ ਤੁਹਾਡਾ ਕੀ ਕਹਿਣਾ ਹੋਵੇਗਾ?
ਬਿਲਕੁਲ ਜੀ, ਅੱਜ ਵੀ ਸਾਡੀ ਇੱਕ ਡਰਾਈਵ ਚੱਲ ਰਹੀ ਹੈਗੀ ਹੈ। ਦੁਕਾਨਦਾਰਾਂ ਨੂੰ ਅਪੀਲ ਹੈਗੀ ਹੈ ਕਿ ਇਹ ਆਪਦਾ ਆਪਦਾ ਜਿਹੜਾ ਸਮਾਨ ਐਕਸਟਰਾ ਅੱਗੇ ਵਧਾਇਆ ਹੋਇਆ, ਉਹਨੂੰ ਪਲੀਜ਼ ਅੰਦਰ ਰੱਖਣ ਆਪਣੇ ਸ਼ਾਪਸ ਦੇ ਅੰਦਰ ਹੀ, ਔਰ ਕਿਉਂਕਿ ਇਕੱਠ ਬਹੁਤ ਜ਼ਿਆਦਾ ਹੁੰਦਾ ਹੈ, it is in lakhs, ਤੇ ਇਹਦੇ ਵਾਸਤੇ ਆਪਣੇ ਉਹ ਅੰਬ੍ਰੇਲਾ ਸ਼ੈਡਸ ਵੀ ਪਾਈਆਂ ਹੋਈਆਂ ਨੇ, ਉਹਨਾਂ ਨੂੰ ਵੀ ਰਿਮੂਵ ਕਰਨ ਲਈ ਅਸੀਂ ਇਹਨਾਂ ਨੂੰ ਐਸੋਸੀਏਸ਼ਨ ਦੇ ਥਰੂ ਵੀ ਮੈਸੇਜ ਲਗਾਇਆ ਹੈ।
ਐਂਟਰੀ ਔਰ ਐਗਜ਼ਿਟ ਪਲਾਨ ਮੈਮ?
ਹਾਂਜੀ, ਸਾਡੇ ਟ੍ਰੈਫਿਕ ਰੂਟ ਪਲਾਨਸ ਤਾਂ ਸਾਰੇ ਪਾਸੇ ਸਰਕੂਲੇਟ ਹੋ ਗਏ ਆ ਜੀ। ਰੂਟ ਮੈਪਸ ਵੀ ਸਾਡੇ ਤਿਆਰ ਨੇ, ਅਸੀਂ ਤੁਹਾਡੇ ਮਾਧਿਅਮ ਦੇ ਥਰੂ ਸਭ ਨੂੰ ਉਹ ਕਰਾ ਦਾਂਗੇ। ਇਹ ਜਨਰਲੀ ਹਰ ਸਾਲ ਸੇਮ ਹੀ ਹੁੰਦਾ ਹੈ ਔਰ ਇਸ ਸਾਲ ਵੀ ਸੇਮ ਰੂਟ ਪਲਾਨ ਹੈਗਾ ਹੈ ਤੇ ਇਹਦੀ ਅਸੀਂ ਅੱਜ ਰਿਹਰਸਲ ਵੀ ਕਰ ਰਹੇ ਹੈਗੇ ਆ। ਸਾਡੇ ਡਿਪਲੋਇਮੈਂਟ, ਸਕੈਲੇਟਲ ਡਿਪਲੋਇਮੈਂਟ ਨਾਲ ਅਸੀਂ ਕਰਕੇ ਤੇ ਅਰਾਊਂਡ 3 ਤੋਂ 4 ਦੇ ਵਿੱਚ ਵੈਸੇ ਅਸੀਂ ਇਹਦੀ ਰਿਹਰਸਲ ਵੀ ਕਰ ਰਹੇ ਹੈਗੇ।
ਤੇ ਜਿਹੜੀ ਸਵੇਰ ਦੀ ਟਾਈਮਿੰਗ ਕਿੰਨੇ ਵਜੇ ਦੀ ਹੋਊਗੀ ਰੂਟ ਡਾਇਵਰਸ਼ਨ ਦੀ?
ਰੂਟ ਡਾਇਵਰਸ਼ਨ ਅਸੀਂ ਥੋੜਾ ਅਰਲੀ ਕਰ ਦੇਣਾ ਹੈਗਾ, ਅਰਾਊਂਡ 10 ਤੋਂ 11 ਦੇ ਵਿੱਚ ਵਿੱਚ ਸ਼ੁਰੂ ਕਰ ਦੇਵਾਂਗੇ, ਕਿਉਂਕਿ 12 ਵਜੇ ਯਾਤਰਾ ਸ਼ੁਰੂ ਹੋਣ ਦਾ ਸਾਨੂੰ ਇੱਕ ਆਰਗੇਨਾਈਜੇਸ਼ਨ ਵੱਲੋਂ ਹੀ ਟਾਈਮ ਮਿਲਿਆ ਹੈ। ਤੋ ਅਸੀਂ ਮੇਜਰ ਟ੍ਰੈਫਿਕ ਡਾਈਵਰਜਨਸ ਅਰਲੀ ਸ਼ੁਰੂ ਕਰਾਂਗੇ ਔਰ ਇਹ ਰਾਤ ਦੇ ਦੇਰ ਰਾਤ ਤੱਕ, ਜਦ ਤੱਕ ਸਭ ਖਤਮ ਨਹੀਂ ਹੁੰਦੀਆਂ, ਉਦੋਂ ਤੱਕ ਇਹ ਚੱਲਣਗੀਆਂ ਜੀ।
ਇੱਕ ਮੈਮ, ਰੇਹੜੀਆਂ ਦਾ ਬਹੁਤ ਵੱਡਾ ਮੁੱਦਾ ਹੈ, ਜਿਹੜੀਆਂ ਦੁਕਾਨਾਂ ਦੇ ਬਾਹਰ ਰੱਖੀਆਂ ਹੋਈਆਂ ਨੇ। ਕੀ ਕੱਲ੍ਹ ਦਾ ਦਿਨ ਉਹਨਾਂ ਨੂੰ ਤੁਸੀਂ ਮੈਸੇਜ ਲਾਓਗੇ ਕਿ ਉਹ ਆਪਣੀਆਂ ਰੇਹੜੀਆਂ ਸ਼ਾਇਦ ਨਾ ਹੀ ਕੱਲ੍ਹ ਨੂੰ ਕਰਨ ਤਾਂ?
ਬਿਲਕੁਲ ਜੀ, ਬਿਲਕੁਲ। ਸਾਡੇ ਲਈ ਜਿਹੜਾ ਰੂਟ ਹੈ ਸ਼ੋਭਾ ਯਾਤਰਾ ਦਾ, ਉਹ ਕਲੀਅਰ ਕਰਨਾ ਸਭ ਤੋਂ ਟੌਪ ਮੋਸਟ ਪ੍ਰਾਇਓਰਿਟੀ ਹੈ। ਤਾਂ ਇਸ ਕਰਕੇ ਅਸੀਂ ਰੇਹੜੀ ਵਾਲਿਆਂ ਨੂੰ ਵੀ ਔਰ ਸ਼ਾਪਕੀਪਰਸ ਨੂੰ ਵੀ, ਦੋਨਾਂ ਨੂੰ ਹੀ ਇਹ ਅਪੀਲ ਕਰਦੇ ਹਾਂ ਕਿ ਇਹ ਆਪਣਾ ਸਾਨੂੰ ਰੂਟ ਕਲੀਅਰ ਦੇਣ ਕੱਲ੍ਹ ਵਾਸਤੇ।
ਅੱਜ ਕਲੌਥ ਮਰਚੈਂਟ ਐਸੋਸੀਏਸ਼ਨ ਦੀ ਇੱਕ ਮੀਟਿੰਗ ਮੈਡਮ ਐਸਪੀ ਆਫਿਸ ਉਹਨਾਂ ਦੇ ਰੱਖੀ ਗਈ, ਜਿਹਦੇ ਵਿੱਚ ਸ਼ਹਿਰ 'ਚ ਆਉਣ ਵਾਲੀਆਂ ਟ੍ਰੈਫਿਕ ਦੀਆਂ ਸਮੱਸਿਆ ਤੇ ਜਿਹੜਾ ਦੁਕਾਨਦਾਰਾਂ ਨੇ, ਸਾਡੇ ਭਰਾਵਾਂ ਨੇ ਬਾਹਰ ਜਿਹੜਾ ਸਮਾਨ ਵਾਧੂ ਰੱਖਿਆ, ਉਹਦੀ ਮੀਟਿੰਗ ਕੀਤੀ ਗਈ। ਉਹਦੇ ਵਿੱਚ ਮੈਡਮ ਦੇ ਨਾਲ ਇਹੀ ਸਾਡਾ ਬਣਿਆ ਵੀ ਜਿੱਦਾਂ ਕੱਲ੍ਹ ਨਗਰ ਕੀਰਤਨ ਹੈ ਤੇ ਆਪਣੀਆਂ ਜਿਹੜੀਆਂ ਦੁਕਾਨਾਂ ਦਾ ਜਿਹੜਾ ਸਮਾਨ ਬਾਹਰ ਨਾ ਰੱਖਣ, ਕਿਉਂਕਿ ਇਹ ਬਹੁਤ ਵੱਡਾ ਵਿਸ਼ਾਲ ਨਗਰ ਕੀਰਤਨ ਹੁੰਦਾ ਆ, ਤੁਹਾਨੂੰ ਸਭ ਨੂੰ ਪਤਾ ਹਰ ਸਾਲ ਦੀ ਤਰ੍ਹਾਂ। ਸੋ ਮੈਂ ਆਪਣੀ ਕਲੌਥ ਮਰਚੈਂਟ ਵੱਲੋਂ ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਕਰਦਾ ਆ ਵੀ ਕੱਲ੍ਹ ਜਿਹੜਾ ਆਪਣਾ ਸਮਾਨ ਦੁਕਾਨਾਂ ਦੇ ਬਾਹਰ ਆਪਾਂ ਕੋਈ ਮੈਨੀਕੁਇਨਸ ਲਗਾਉਂਦੇ ਆ, ਕੋਈ ਉੱਦਾਂ ਐਕਸਟਰਾ ਸਮਾਨ ਜਾਂ ਵਾਹੀਕਲ ਵਗੈਰਾ ਜਿਹੜੇ ਖੜ੍ਹੇ ਕਰਦੇ ਆ, ਉਹ ਕੱਲ੍ਹ ਨੂੰ ਆਪਣਾ ਕਿਸੇ ਹੋਰ ਸਾਈਡ ਤੇ ਖੜ੍ਹਾ ਕਰਨ, ਜਿਹੜਾ ਕਿ ਕੋਈ ਵੀ ਰਾਹਗੀਰ ਨੂੰ ਜਾਂ ਵਿਸ਼ਾਲ ਯਾਤਰਾ ਨੂੰ ਕੋਈ ਵੀ ਦਿੱਕਤ ਨਾ ਆਵੇ। ਔਰ ਦੂਜਾ ਅਸੀਂ ਮੈਡਮ ਨੂੰ ਇਹ ਵੀ ਬੇਨਤੀ ਕੀਤੀ ਆ ਵੀ ਕਿਉਂਕਿ ਸਾਡੀ ਜਿਹੜੀ ਮਾਰਕੀਟ ਨੂੰ ਦੋ ਹੀ ਰਸਤੇ ਆਉਂਦੇ ਨੇ, ਇੱਕ ਜੀਟੀ ਰੋਡ ਤੋਂ ਜਿਹੜਾ ਬਾਜ਼ਾਰ ਨੂੰ ਰਸਤਾ ਮੁੜਦਾ ਗੋਲ ਚੌਂਕ ਤੋਂ, ਔਰ ਇੱਕ ਜਿਹੜਾ ਰਸਤਾ ਆਉਂਦਾ ਸਾਡਾ ਜਿਹੜਾ ਪੁਰਾਣਾ ਸਿਵਲ ਹਸਪੀਟਲ ਹੁੰਦਾ ਸੀ। ਸੋ ਅਸੀਂ ਪਿੱਛੇ ਦੇਖਿਆ 2-4 ਦਿਨਾਂ ਤੋਂ ਉਹਦੇ ਤੇ ਫੇਰ ਤੋਂ ਟ੍ਰੈਫਿਕ ਉੱਧਰ ਜਿਹੜਾ ਉਹਨੇ ਡਾਇਵਰਟ ਕਰ ਦਿੱਤਾ, ਕਾਰਾਂ ਆਉਣ ਨਹੀਂ ਦਿੰਦੇ, ਕਿਉਂਕਿ ਸਾਡੇ ਜਿਹੜੇ ਕਸਟਮਰ ਆ ਦੂਰਾਂ ਤੋਂ, ਪਿੰਡਾਂ ਤੋਂ ਜਿਹੜੇ ਐਨਆਰਆਈਜ਼ ਆਉਂਦੇ ਨੇ, ਉਹਨਾਂ ਦੇ ਨਾਲ ਕਾਫੀ ਬਜ਼ੁਰਗ ਵੀ ਹੁੰਦੇ ਨੇ। ਬਜ਼ੁਰਗਾਂ ਲਈ ਬੜੀ ਮੁਸ਼ਕਲ ਹੈ ਇੰਨੀ ਦੂਰੋਂ ਪੈਦਲ ਆਉਣਾ। ਉਹ ਵੀ ਅਸੀਂ ਮੈਡਮ ਨੂੰ ਬੇਨਤੀ ਕੀਤੀ ਆ ਔਰ ਮੈਡਮ ਨੇ ਸਾਨੂੰ ਇਹ ਤਸੱਲੀ ਦਿਲਾਈ ਆ ਵੀ ਮੈਂ ਅੱਜ ਹੀ ਉਹ ਜਾ ਕੇ ਦੇਖ ਕੇ, ਮੌਕੇ ਦਾ ਦੇਖ ਕੇ ਤਾਂ ਮੈਂ ਉਹਨੂੰ ਵੀ ਕਰ ਦਿੰਦੀ, ਸੌਰਟ ਆਊਟ ਕਰਾ ਦੇਣਗੇ। ਸੋ ਮੈਂ ਇੱਕ ਵਾਰ ਤੋਂ ਫੇਰ ਤੋਂ ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਕਰਦਾ ਆ ਵੀ ਤੁਸੀਂ ਕੱਲ੍ਹ ਨੂੰ ਸਾਰਾ ਪ੍ਰਸ਼ਾਸਨ ਦਾ ਸਹਿਯੋਗ ਦਿਓ, ਆਪਣਾ ਜਿਹੜਾ ਫਾਲਤੂ ਸਮਾਨ ਦੁਕਾਨਾਂ ਦੇ ਬਾਹਰ ਬਿਲਕੁਲ ਨਾ ਰੱਖੋ ਔਰ ਰਲ ਮਿਲ ਕੇ ਜਿਹੜਾ ਆਪਾਂ ਇਹ ਸ਼ੋਭਾ ਯਾਤਰਾ ਦਾ ਪ੍ਰੋਗਰਾਮ ਵਧੀਆ ਢੰਗ ਨਾਲ ਕਰੀਏ। ਧੰਨਵਾਦ।
ਗੁਰੂ ਰਵਿਦਾਸ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਦਾ ਆਯੋਜਨ phagwara ਵਿੱਚ ਕੀਤਾ ਜਾ ਰਿਹਾ, ਉਹਦੇ ਅਕੋਰਡਿੰਗਲੀ ਆਪਣੀਆਂ ਕੀ ਤਿਆਰੀਆਂ ਨੇ ਤੇ ਬਾਜ਼ਾਰਾਂ ਲਈ ਕੀ ਮੈਸੇਜ ਹੈ?
ਕੱਲ੍ਹ ਜਿਹੜੀ ਹੈਗੀ ਹੈ ਸ਼ੋਭਾ ਯਾਤਰਾ ਨਿਕਲਣੀ ਹੈਗੀ ਹੈ ਫਗਵਾੜੇ ਦੇ ਡਿਫਰੈਂਟ ਡਿਫਰੈਂਟ ਮਾਰਕੀਟਸ ਦੇ ਵਿੱਚੋਂ, ਤੇ ਉਹਦੇ ਰਿਗਾਰਡਿੰਗ ਅਸੀਂ ਜਿਹੜਾ ਹੈ ਕਾਰਪੋਰੇਸ਼ਨ ਦੇ ਪਾਰਟ ਦੇ ਉੱਤੇ ਜੋ ਵੀ ਡਿਊਟੀਆਂ ਸੀ ਕਰਨ ਵਾਲੀਆਂ, ਉਹ ਅਸੀਂ ਕਰ ਦਿੱਤੀਆਂ ਹੈਗੀਆਂ ਨੇ। ਕਲੀਨਿੰਗ, ਸਵੀਪਿੰਗ ਵਗੈਰਾ ਵੀ ਸਾਰੇ ਮਾਰਕੀਟਸ ਦੀ, ਸਾਰੇ ਬਾਜ਼ਾਰਾਂ ਦੀ ਅਸੀਂ ਰੋਡਸ ਦੀ ਕਰ ਦਿੱਤੀ ਹੈਗੀ ਹੈ। ਉਸ ਤੋਂ ਇਲਾਵਾ ਇੱਕ ਟ੍ਰੈਫਿਕ ਦੀ ਪ੍ਰੋਬਲਮ ਆਉਂਦੀ ਹੈਗੀ ਹੈ, ਕਿਉਂਕਿ ਜਿਹੜੇ ਦੁਕਾਨਦਾਰ ਨੇ, ਮਾਰਕੀਟ ਦੇ ਐਸੋਸੀਏਸ਼ਨਸ ਨਾਲ ਮੀਟਿੰਗ ਕਰ ਲਈ ਹੈ, ਜਿਹੜੇ ਦੁਕਾਨਦਾਰ ਨੇ ਉਹ ਆਪਣਾ ਜਿਹੜਾ ਦੁਕਾਨਾਂ ਦੇ ਬਾਹਰ ਕੋਈ ਨਾ ਕੋਈ ਮਾੜਾ ਮੋਟਾ ਸਮਾਨ ਰੱਖਦੇ ਨੇ ਜਾਂ ਉਹਨਾਂ ਦੇ ਕੋਈ ਸ਼ੈੱਡ, ਅੰਬਰੇਲਾਸ ਜਿਹੜੇ ਨੇ ਉਹ ਬਾਹਰ ਹੁੰਦੇ ਨੇ, ਜਿਹਦੇ ਨਾਲ ਥੋੜ੍ਹੀ ਜਿਹੀ ਜਿਹੜੀ ਹੈ ਟ੍ਰੈਫਿਕ ਦੀ ਪ੍ਰੋਬਲਮ ਆਉਂਦੀ ਹੈਗੀ ਆ। ਉਹ ਡਿਫਰੈਂਟ ਡਿਫਰੈਂਟ ਮਾਰਕੀਟ ਐਸੋਸੀਏਸ਼ਨਸ ਦੇ ਨਾਲ ਅੱਜ ਮੀਟਿੰਗ ਕਰ ਲਈ ਹੈਗੀ ਹੈ। ਮੈਡਮ ਐਸਪੀ ਵੀ ਉਸ ਮੀਟਿੰਗ ਦੇ ਵਿੱਚ ਸ਼ਾਮਲ ਸੀਗੇ ਤੇ ਉਸ ਮੀਟਿੰਗ ਦੇ ਵਿੱਚ ਅਸੀਂ ਉਹਨਾਂ ਨਾਲ ਨਾਲ ਉਹਨਾਂ ਨੂੰ ਰਿਕੁਐਸਟ ਕੀਤੀ ਹੈਗੀ ਆ ਵੀ ਇਹ ਜਿੰਨਾ ਵੀ ਉਹਨਾਂ ਵੱਲੋਂ ਬਾਹਰ ਸਮਾਨ ਰੱਖਿਆ ਜਾਣਾ ਹੈਗਾ, ਇਹਨੂੰ ਜਿਹੜਾ ਹੈ ਸ਼ੋਭਾ ਯਾਤਰਾ ਦੇ ਮੱਦੇਨਜ਼ਰ ਰੱਖਦੇ ਹੋਏ ਕੱਲ੍ਹ ਦਾ ਦਿਨ ਜਿਹੜਾ ਹੈ ਉਹਨੂੰ ਐਗਜ਼ੈਂਪਟ ਕੀਤਾ ਜਾਵੇ।
ਤੇ ਇਸ ਤੋਂ ਇਲਾਵਾ ਮਾਰਕੀਟ ਦੇ ਵਿੱਚ ਕੋਈ ਵੀ ਜਿਹੜੀ ਰੇਹੜੀ ਫੜੀ ਵਗੈਰਾ ਹੈਗੀ ਆ, ਉਹਨਾਂ ਨੂੰ ਵੀ ਰਿਕੁਐਸਟ ਕਰ ਲਈ ਹੈਗੀ ਹੈ। ਉਹਨਾਂ ਨਾਲ ਵੀ ਸਾਡਾ ਤਾਲਮੇਲ ਹੈ, we are in touch with them. ਕੋਈ ਵੀ ਰੇਹੜੀ ਫੜੀ ਜਿਹੜੀ ਹੈ ਕੱਲ੍ਹ ਸ਼ੋਭਾ ਯਾਤਰਾ ਦਾ ਜਿਹੜਾ ਰੂਟ ਹੈਗਾ, ਉਹਦੇ ਉੱਤੇ ਨਹੀਂ ਹੋਏਗੀ। ਸੋ ਸਾਡੇ ਵੱਲੋਂ ਜਿਹੜੇ ਨੇ ਕਾਰਪੋਰੇਸ਼ਨ ਦੇ ਪਾਰਟ ਤੇ ਜੋ ਵੀ ਅਰੇਂਜਮੈਂਟਸ ਕਰਨ ਦੀ ਰਿਕੁਆਇਰਮੈਂਟ ਸੀ, ਉਹ ਅਸੀਂ ਕਰ ਲਏ।
ਤੇ ਫਗਵਾੜਾ ਵਾਸੀਆਂ ਨੂੰ ਕੀ ਅਪੀਲ ਹੈ ਜੀ ਕੱਲ੍ਹ ਦੀ ਸ਼ੋਭਾ ਯਾਤਰਾ ਦੀ?
ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈਗੀ ਆ ਵੀ ਜਿਹੜੀ ਸ਼ੋਭਾ ਯਾਤਰਾ ਹੈ, ਉਹਨੂੰ ਆਪਾਂ ਜਿਹੜਾ ਹੈ ਪੂਰੀ ਜਿਹੜੀ ਨਿਮਰਤਾ ਦੇ ਨਾਲ ਜਿਹੜਾ ਹੈ ਉਹਨੂੰ ਮਨਾਈਏ ਤੇ ਸਾਰੇ ਜਿਹੜੇ ਆ, ਸਾਰਿਆਂ ਨੂੰ ਬਹੁਤ ਬਹੁਤ ਸ਼ੋਭਾ ਯਾਤਰਾ ਦੀ ਵਧਾਈ।